ਮੇਰਾ ਜੀ ਸਰਦੇਵ ਸਿੰਘ ਹਾਂ ਹਾਂ ਕੀ ਹੋਇਆ ਜੀ ਗੁਰਦੁਆਰੇ ਦੇ ਬਾਅਦ ਜਿਹੜਾ ਲੜਾਈ ਝਗੜਾ ਹੋਇਆ ਤਾਂ ਕਿੱਥੇ ਆ ਗੁਰਦੁਆਰਾ ਇਹ ਗੁਰਦੁਆਰਾ ਜੀ ਆਪਣਾ ਸਿੰਘ ਸਫਾ ਕੋਡ ਦਸ ਦਾ ਬਿਜਾਰ ਬਾਬਾ ਪੋੜੀ ਵਾਲਾ ਇਹ ਸਾਡੇ ਇਹਨਾਂ ਕੁਝ ਮੈਂਬਰਰੀ ਪ੍ਰੀਤ ਸਿੰਘ ਬਾਬਾ ਦਰਸ਼ਨ ਸਿੰਘ ਪ੍ਰਧਾਨ ਇਹਨਾਂ ਨੇ ਸਾਨੂੰ ਅਜੰਡਾ ਫਿਰਕੇ ਬੁਲਾਇਆ ਸੀ ਬੁਲਾ ਕੇ ਨੇ ਕਹਿੰਦੇ ਅੱবি ਆਪਣਾ ਗੁਰਦੇ ਗੁਰਨਾਸਾ ਦਾ ਗੁਰੂ ਗਵਸਨਾ ਗੁਰਪੁਰਾ ਨਾਰੇ ਗੁਰਪੁਰਾ ਦਾ ਆਪਣਾ ਤਾਂ ਤੋ ਕਿਤਨਾ ਵੀ ਕੀ ਬਣਾਣਾ ਕੀ ਕਰਨਾ ਉਹਦੇ ਬਾਰੇ ਬੋਲਣਾ ਹੈ ਤੇ ਕੁਝ ਕੁ ਇਹਨਾਂ ਕਾਪਨੀ ਆਪਣਾ ਨਹੀਂ ਆ ਕੋਈ ਦੱਲਣੀਆਂ ਉਹ ਵੀ ਆਪਾਂ ਉਹ ਅਗਰ ਦਾ ਵੀ ਆਪਣਾ ਫਸਟਿਕਲ ਕਰਨਾ ਹੋਣਾ ਅਹੀ ਚਲੇ ਗਿਆ ਇਹ ਵੀ ਉਥੇ ਜਿਨ੍ਹਾਂ ਦਾ ਜਿਨ੍ਹਾਂ ਦੇ ਵੱਲੋਂ ਕੁੱਟ ਮਾਰ ਕੀਤੀ ਗਈ ਹੈ ਉਹ ਤੇ ਦੇਖੋ ਜਿਹਦੇ ਸੰਗ ਉਹਨਾਂ ਸੰਗਤ ਦੇ ਬੰਦੇ ਹੀ ਨਾ ਉਹ ਤਾਂ 40 50 50 60 ਬੰਦਾ ਹੈ ਤੇ ਜਿਹੜੇ ਮਾਰ ਕੁੱਟ ਕਰਨ ਵਾਲੇ ਬੰਦੇ ਸੀ ਤੇ ਉਹ ਹੈਗੇ 8 10 ਤੋਂ ਬਾਅਦ 12 ਬੰਦੇ ਦਾ 12 ਬੰਦੇ ਹੈਗੇ ਹੀ ਉਹ ਤੇ ਉਹਨਾਂ ਦੇ ਹਥਿਆਰ ਫੜੇ ਸੀ ਜੀ ਉਹਨਾਂ ਦੇ ਕੋਲ ਤੋਲਾ ਫੜਿਆ ਸੀ ਧਿਆਨ ਦਾ ਵਿੱਚ ਗੰਡਾ ਖੰਡੇ ਛਰਪਾਨਾ ਦੇਖੋ ਆਪਣੇ ਦਸਤਾਰ ਬੜਾ ਕੁਛ ਮਗਰ ਪਿਆ ਹੈ ਕਿੰਨੇ ਬੰਦੇ ਦੇ ਗੈਸ ਉਹ ਸਾਡੇ 4 5 ਬੰਦੇ ਜਿਵੇਂ 6 ਬੰਦੇ ਜਖਮੀ ਹੋ ਗਏ ਸੋ ਇਹ ਮਨਤੀ ਵਿੱਚ ਦਾਲਦੇ ਅ ਅੰਮ੍ਰਿਤ ਵਜੀ ਕਿਰਪਾ ਨਾਲ ਮੱਜੀ ਆ ਇਹ ਜਗਾਂ ਦੇ ਵਿੱਚੀ ਆ ਉਹਨਾਂ ਦੇ ਜਿੱਦਾਂ ਜਿਹੜਾ ਗੁਜਾਰ ਸਿੰਘ ਆ ਉਹ ਜਿੱਦਾਂ ਐਂ ਕਿਰਪਾਨ ਮਾਰੀ ਜਿੱਦਾਂ ਬੱਕਰੇ ਜੜਕਾਈ ਦੇਣਾ ਐਦਾਂ ਬੱਕਰੀ ਉਹਨਾਂ ਦਾ ਨਾਮ ਹੈ ਮਨਜੀਤ ਸਿੰਘ ਮਠਾ ਉਹਨੇ ਐਦਾਂ ਕਿਰਪਾਨ ਮਾਰੀ ਜਿੱਦਾਂ ਬੱਕਰੇ ਜੀ ਮਾਂ ਮਾਂ ਪਾ ਰਹੀ ਸੀ ਕੋਲਾ ਨਹੀਂ ਆਦੀ ਜਿਹੜੇ ਗੁਰਦੁਆਰੇ ਦੇ ਕੈਮਰੇ ਲੱਗੇ ਆਂ ਅੰਦਰ ਕੈਮਰੇ ਵੀਡੀਓ ਪਹਿਲੇ ਦੀ ਆਈ ਹੀ ਪਰ ਉਹਨਾਂ ਦੇ ਕੈਮਰੇ ਚ ਗੈਪ ਕਰਦੇ ਉਥੋਂ ਉਹ ਕੈਮਰੇ ਗੈਪ ਕਰਦੇ ਹੁਣ ਪਤਾ ਨਹੀਂ ਉਹਦੇ ਵਿੱਚ ਉਹਨੇ ਕੀ ਉਹਨੇ ਗੱਜਾਂ ਡਲੀਟ ਕਰਤਾ ਜਾਂ ਕੀ ਕੀਤਾ ਇਹ ਪਤਾ ਹੀ ਮਾ ਨਹੀਂ ਜਾਂਦਾ ਹੀ ਨਹੀਂ ਜਾਪਤਾ ਹੈਗਾ ਪਰ ਉਹ ਕੈਮਰੇ ਆ ਸਭ ਕੁਝ ਹੀ ਹੈਗਾ ਸਾਰਾ ਜਿੰਨੇ ਵੀ ਜੋ ਘਟਨਾ ਉੱਥੇ ਹੋਈ ਆ ਕਿਦਾਂ ਕਿਦਾਂ ਹੋਈ ਆ ਕਿਹੜਾ ਕਿਹੜਾ ਬੰਦਾ ਆਇਆ ਵਾ ਕਿਨੇ ਕਿਨੇ ਹਮਾਰ ਕੀਤਾ ਵਾ ਸਭ ਕੁਝ ਉੱਚ ਆਇਆ ਵਾ ਜਿਹੜੀ ਸੀਸੀਟੀਵੀ ਤੁਹਾਡੇ ਕੋਲ ਦਿੱਤੀ ਗਈ ਉਹ ਕਿੱਥੋਂ ਦੀ ਆਉਗੀ ਇਹ ਸੀਸੀਟੀਵੀ ਉਹ ਲੱਗੀ ਬਾਹਰ ਦੀ ਆਪਣੇ ਹੈਗੀ ਆ ਉਹ ਨਾਲ ਦਾ ਹੋਟਲ ਆ ਉਥੇ ਕੈਮਰੇ ਲੱਗੇ ਆ ਉਥੋਂ ਆਪਾਂ ਦਾ ਨਾਮ ਘੜਾਈ ਸੀ ਉਥੋਂ ਉਥੋਂ ਮਿਲੀਆਂ ਨੂੰ ਹੋਰ ਉਥੋਂ ਮਿਲ ਗਈਆਂ ਸਾਨੂੰ ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਲੈ ਕੇ ਇਹਦੀ ਗ੍ਰਿਫਤਾਰੀ ਕੀਤੀ ਵੀ ਇੱਕ ਜੀ ਪੀਰ ਸਿੰਘ ਬਾਬਾ ਉਹ ਮੌਕੇ ਤੇ ਫੜੇ ਗਏ ਸੀ ਉਸ ਤੋਂ ਬਾਅਦ ਪੰਜ ਬੰਦੇ ਫਰਾਰ ਆ ਉਹ ਅਜੇ ਤੱਕ ਨਹੀਂ ਫੜੇ ਗਏ ਪੰਜ 6 ਬੰਦੇ ਫਰਾਰ ਹੈਗਾ ਉਹ ਅਜੇ ਤੱਕ ਨਹੀਂ ਫੜੇ ਗਏ ਉਹ ਪਤਾ ਨਹੀਂ ਕਿਉਂ ਨਹੀਂ ਫੜੇ ਜਾਂਦੇ ਵੀ ਅਸੀਂ ਤੇ ਮੇਨਾਂ ਮੰਗ ਕਰਦੇ ਆ ਹਰੇ ਉਹ ਬੱਚੇ ਉਹ ਬੰਦੇ ਫੜੇ ਜਾਣ ਕਿਉਂਕਿ ਉਹ ਬੜੀ ਨਾ ਆਤਮਾਨ ਚੁੱਕੀ ਹੋਈ ਆ ਸਾਡੀ ਗਲੀਆਂ ਮਲੇ ਲੰਘਦੇ ਆ ਕਿਰਪਾਨਾਂ ਨੰਗੀਆਂ ਕਿਰਪਾਨ ਲੈ ਕੇ ਲੰਘਦੇ ਆ ਇਬਰ ਕਾਮ ਆ ਕੇ ਨਗਦੀ ਆ ਕਿੰਨੇ ਦਿਨਾਂ ਬਾਅਦ ਪੁਲਿਸ ਬਿਆਨ ਲੈਣ ਦੇ ਵਾਸਤੇ ਪੰਪੀ ਆਈ ਅੱਜ ਅੱਜ 6 ਦਿਨ ਬਾਅਦ ਵੀ ਪੁਲਿਸ ਬਿਆਨਾਂ ਨੂੰ ਸੇ ਆਈ ਹੈ ਗੁਲਜਾਰ ਸਿੰਘ ਦਾ ਤੇ ਕੀ ਮੰਗ ਆਲੀ ਹੁੰਦਾ ਸਾਡੀ ਇਹ ਹੀ ਮੰਗਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਦਾ ਕਾ ਇਸ ਟਮ ਬੱਚਾ ਪੁੱਛ ਕੇ ਕਿਹਾ ਬਤ ਹੀ ਵੇਖਿਆ ਗਿਆ ਤੇ ਉਹਦੀ ਹਾਲੀ ਗੱਲ ਜਾਨੀ ਆ ਪਈ ਉਹ ਸਾਨੂੰ ਬਹੁਤ ਜਿਆਦਾ ਇਨਸਾਫ ਚਾਹੀਦਾ ਉਹ ਮੰਗਨੇ ਹਿੱਤਾ ਪਿਛਲੇ ਦਿਨੀ ਆ ਬਾਬਾ ਪੌੜੀ ਵਾਲਾ ਚੌਂਕ ਗੁਰਦਾਰੇ ਦੇ ਵਿੱਚ ਕੋ ਫੈਸਲੇ ਦੇ ਸਬੰਧ ਵਿੱਚ ਮੀਟਿੰਗ ਹੋ ਰਹੀ ਸੀ ਉੱਥੇ ਮੀਟਿੰਗ ਦੇ ਦੌਰਾਨ ਦੋਨਾਂ ਪਾਰਟੀਆਂ ਦਾ ਆਪਸੀ ਟਕਰਾਅ ਹੋ ਗਿਆ ਟਕਰਾਅ ਹੋਣ ਦੇ ਕਰਕੇ ਕ੍ਰਪਾਨਾ ਦਤਰ ਚੱਲ ਗਏ ਜਿਹਦੇ ਵਿੱਚ ਕੁਝ ਬੰਦਿਆਂ ਨੂੰ ਸੱਟਾਂ ਲੱਗੀਆਂ ਤੇ ਮੁਕਦਮਾ ਦਰਜ ਰਜਿਸਟਰ ਕਰਕੇ ਇੱਕ ਬੰਦੇ ਨੂੰ ਪ੍ਰੀਤਮ ਸਿੰਘ ਉਰਫ ਭਾਵੇ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕਾਰਵਾਈ ਹਮਨ ਤੇ ਲਿਆ ਕੇ ਤੇ ਪੇਸ਼ ਅਦਾਲਤ ਕਰਕੇ ਜੇਲ੍ਹ ਤੇ ਭੇਜ ਦਿੱਤਾ ਕਿੰਨੇ ਬੰਦੇ 잡 ਨਹੀਂ ਹੋਏ ਜੀ ਜਖਮੀ ਕਰੀਬ 4-5 ਬੰਦੇ ਜਖਮੀ ਹੋਏ ਆ ਤੇ ਕੁਝ ਬਰਾਮਦ ਹੋਇਆ ਤੇ ਜਿਨ੍ਹਾਂ ਨਾਲ ਵਾਰ ਕੀਤੇ ਗਏ ਨੇ ਹਾਂ ਤੇ ਉਹ ਕੋਈ ਦੋਸ਼ੀ ਕੋ ਕਰਪਾਨ ਬਰਾਮਦ ਹੋਈ ਹੈ ਤੇ ਕਰਪਾਨਾਂ ਨੇ ਮਾਰਿਆ ਜਿੰਨੇ ਨੇ ਕਰਪਾਨਾਂ ਵੀ ਆ ਦਾਤਰ ਵੀ ਤੇ ਬਾਕੀ ਜਿਹੜੇ ਦੋਸ਼ੀ ਜਿਹੜੇ ਆ ਫੜਨ ਵਾਲੇ ਆ ਤੇ ਜਲਦੀ ਜਲਦੀ ਉਹਨਾਂ ਨੂੰ ਫੜ ਕੇ ਅਗਲੀ ਤਪੀਸ਼ ਹਮਕੁੰਦਿਆਂ ਦੀ ਹੈ